ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ ਸੰਦਲੀ ਸੁਪਨੇ ਚੈਨਲ ਤੇ ਤੁਹਾਨੂੰ ਜਿਵੇਂ ਅੱਜ ਦਾ ਮਾਹੌਲ ਆ ਤੀਆਂ ਦਾ, ਤੇ ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਪ੍ਰੀਤ ਕੌਰ
ਪ੍ਰੀਤ ਗਿੱਲ ਜੀ।
ਪ੍ਰੀਤ ਗਿੱਲ ਜੀ ਤੁਹਾਡੇ ਲਈ ਜਿਹੜੀਆਂ ਬੋਲੀਆਂ ਲੈ ਕੇ ਹਾਜ਼ਰ ਨੇ, ਤੇ ਇੱਕ ਅੱਧਾ ਆਪਾਂ ਇਹਨਾਂ ਤੋਂ ਗੀਤ ਸੁਣਾਂਗੇ ਤੇ ਸੁਣਦੇ ਹਾਂ ਆਪਾਂ ਬੋਲੀਆਂ ਫਿਰ, ਹਨਾ। ਹਾਂਜੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਹੋ ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਗੇੜਾ ਦੇ ਦੂੰ ਪਰ ਲੰਮੀ ਨੀ ਓ ਬਾਂਹ ਕਰਨੀ, ਗੇੜਾ ਦੇ ਦੂੰ ਪਰ ਲੰਮੀ ਨੀ ਓ ਬਾਂਹ ਕਰਨੀ। ਹੋ ਜੁਗ ਜੀਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ, ਜੁਗ ਜੀਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਮਾਵਾਂ ਧੀਆਂ ਕੱਤਣ ਲੱਗੀਆਂ, ਮਾਵਾਂ ਧੀਆਂ ਕੱਤਣ ਲੱਗੀਆਂ, ਪੂਣੀ ਨਾ ਪੂਣੀ ਜੋੜ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੀਂ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੀਂ ਤੋਰ ਕੇ। ਮੈਨੂੰ ਧੀ ਨੀ ਕਿਸੇ ਨੇ ਕਹਿਣਾ, ਬਾਬਲ ਤੇਰੀ ਜੂਹ ਟੱਪ ਕੇ, ਮੈਨੂੰ ਧੀ ਨੀ ਕਿਸੇ ਨੇ ਕਹਿਣਾ, ਬਾਬਲ ਤੇਰੀ ਜੂਹ ਟੱਪ ਕੇ। ਦੀ ਮਾਮੀ ਨੱਚਾਂ ਸਭ ਨੂੰ ਨਾਲ ਨਚਾਊਂ, ਵੀ ਥੱਬਾ ਗਹਿਣਿਆਂ ਦਾ ਨਾਲ ਲਿਆਈ, ਹੋ ਥੱਬਾ ਗਹਿਣਿਆਂ ਦਾ ਨਾਲ ਲਿਆਈ, ਬਦਲ ਬਦਲ ਕੇ ਪਾਊਂ, ਇਹਨਾਂ ਦਾਦਕੀਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕੀਆਂ ਦੀ ਰੇਲ ਬਣਾ ਕੇ ਜਾਊਂ, ਇਹਨਾਂ ਦਾਦਕੀਆਂ ਦੀ। ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ, ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ, ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ। ਭੂਆ ਤੇ ਭਤੀਜੀ ਦੋਵੇਂ ਕਿੰਨਾ ਸੋਹਣਾ ਨੱਚਦੀਆਂ, ਭੂਆ ਤੇ ਭਤੀਜੀ ਦੋਵੇਂ ਕਿੰਨਾ ਸੋਹਣਾ ਨੱਚਦੀਆਂ, ਸੂਟ ਸਵਾਉਂਦੀਆਂ ਕਾਲੇ ਨੇ, ਹਾਏ ਸੂਟ ਸਵਾਉਂਦੀਆਂ ਕਾਲੇ ਨੇ, ਇਹਨਾਂ ਦੇ ਵੀਰ ਮਰੱਬਿਆਂ ਵਾਲੇ ਨੇ, ਇਹਨਾਂ ਦੇ ਵੀਰ ਮਰੱਬਿਆਂ ਵਾਲੇ ਨੇ।
ਅੱਗੇ ਤਾਂ ਹੁਣ ਤੱਕ ਤੇਰੀਆਂ ਹੀ ਚੱਲੀਆਂ, ਅੱਗੇ ਤਾਂ ਹੁਣ ਤੱਕ ਤੇਰੀਆਂ ਹੀ ਚੱਲੀਆਂ, ਹੁਣ ਤੋਂ ਚੱਲਣਗੀਆਂ ਮੇਰੀਆਂ ਵੇ, ਹਾਏ ਹੁਣ ਤੋਂ ਚੱਲਣਗੀਆਂ ਮੇਰੀਆਂ ਵੇ, ਵੇ ਤੂੰ ਲਾਟੂ ਵਾਂਗੂ ਘੁੰਮੇਗਾ ਕਮੇਰੀਆਂ ਵੇ, ਵੇ ਤੂੰ ਲਾਟੂ ਵਾਂਗੂ ਘੁੰਮੇਗਾ ਕਮੇਰੀਆਂ ਵੇ। ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਹੋ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਹਾਂਜੀ।
ਹਰ ਵੇਲੇ ਸੱਸ ਮੇਰੀ ਆਨਲਾਈਨ ਰਹਿੰਦੀ ਆ, ਹਰ ਵੇਲੇ ਸੱਸ ਮੇਰੀ ਆਨਲਾਈਨ ਰਹਿੰਦੀ ਆ, ਹੋ ਫੇਸਬੁੱਕ ਤੇ ਅਕਾਊਂਟ ਬਣਾਇਆ ਨੀ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਨੀ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ ਨੀ ਉਮਰਾਂ 'ਚ ਕੀ ਰੱਖਿਆ। ਹੈ ਚਿੱਟੇ ਚਿੱਟੇ ਚੌਲਾਂ ਵਿੱਚ ਰੋੜ ਕੋਈ ਨਾ, ਹੈ ਚਿੱਟੇ ਚਿੱਟੇ ਚੌਲਾਂ ਵਿੱਚ ਰੋੜ ਕੋਈ ਨਾ, ਜਿੱਥੇ ਸੱਸ ਮੁਟਿਆਰ ਉੱਥੇ ਜ਼ੋਰ ਕੋਈ ਨਾ, ਜਿੱਥੇ ਸੱਸ ਮੁਟਿਆਰ ਉੱਥੇ ਜ਼ੋਰ ਕੋਈ ਨਾ। ਊਰਾ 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 ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਹੁਣ ਸਾਨੂੰ ਮਾਫ ਕਰੋ।